ਦੋਸਤੋ, ਤੁਸੀਂ ਵੀ ਕਿਸੇ ਸਕੈਮਰ ਦੇ ਧੱਕੇ ਤਾਂ ਨਹੀਂ ਚੜ ਗਏ? ਕਿਤੇ ਤੁਸੀਂ ਵੀ ਕੋਈ ਫੇਕ ਵੀਜ਼ਾ ਤਾਂ ਨਹੀਂ ਲੈ ਲਿਆ? ਤੁਸੀਂ ਵੀ ਆਪਣਾ ਕੋਈ ਲੱਖਾਂ ਕਰੋੜਾਂ ਦਾ ਨੁਕਸਾਨ ਤਾਂ ਨਹੀਂ ਕਰ ਲਿਆ? ਅੱਜ ਇਸ ਵੀਡੀਓ ਦੇ ਵਿੱਚ ਆਪਾਂ Surat ਦੇ ਉਸ ਏਜੰਟ ਦੀ ਗੱਲ ਕਰਾਂਗੇ ਜਿਨੇ ਨਕਲੀ ਵੀਜ਼ੇ ਪ੍ਰੋਵਾਈਡ ਕੀਤੇ ਦਿੱਲੀ, ਹਰਿਆਣਾ, ਪੰਜਾਬ ਦੇ ਕਈ ਏਜੰਟਸ ਨੂੰ ਤੇ ਉਹਨਾਂ ਨੇ ਅੱਗੋਂ ਕਿੰਨੇ ਕਲਾਇੰਟਸ ਨੂੰ ਗੁੰਮਰਾਹ ਕਰਕੇ ਉਹਨਾਂ ਤੋਂ ਪੈਸਾ ਹੜੱਪਿਆ, ਜਿਹੜੇ ਇਸ ਲਾਈਨ ਨੂੰ ਬਦਨਾਮ ਕਰਦੇ ਆ। ਇਸ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਆਪਾਂ ਇਹਦੇ ਬਾਰੇ ਪੂਰੀ ਡਿਟੇਲ ਦਿੰਨੇ ਆ। ਮੈਂ preetsekhon 7 Seas Immigration ਤੋਂ। ਅੱਜ ਅਸੀਂ ਗੱਲ ਕਰਾਂਗੇ ਇੱਕ Surat ਦੇ ਫੇਕ ਵੀਜ਼ੇ ਬਣਾਉਣ ਵਾਲਾ ਏਜੰਟ ਦੇ ਬਾਰੇ। ਜਿਹੜੇ ਦਿੱਲੀ ਦੇ ਏਜੰਟ ਸੀ, ਉਹ ਉੱਥੇ ਆਪਣੀ ਫੋਟੋ ਭੇਜਦੇ ਸੀ ਤੇ ਉਸ ਫੋਟੋ ਦੇ ਬੇਸ ਤੇ ਉਹ ਸਟਿੱਕਰ ਬਣਾ ਕੇ ਭੇਜਦਾ ਸੀ। ਉਹ ਅੱਗੋਂ ਆਪਣੇ ਏਜੰਟਸ ਨੂੰ ਪ੍ਰੋਵਾਈਡ ਕਰਦਾ ਸੀ। ਅੱਗੋਂ Punjab, Haryana, Himachal ਦੇ ਹੋਰ ਭੋਲੇ ਭਾਲੇ ਲੋਕਾਂ ਨੂੰ ਲੁੱਟ ਲਿਆ, ਉਹਨਾਂ ਨੂੰ ਆਪਣੇ ਠੱਗੀ ਦਾ ਸ਼ਿਕਾਰ ਬਣਾਇਆ। ਜਿਹੜੇ ਯੂਕੇ, ਕੈਨੇਡਾ, ਹੋਰ ਜਿਹੜੇ schengen ਵੀਜ਼ੇ ਦੇ ਬੇਸ ਤੇ ਉਹਨਾਂ ਤੋਂ ਪੈਸੇ ਮੋਟੇ ਹੜੱਪੇ। ਉਹ ਵਿਚਾਰੇ ਕਦੇ ਅੰਬੈਸੀਆਂ ਦੇ ਮੂੰਹ ਵੀ ਨਹੀਂ ਦੇਖੇ ਸੀ ਤੇ ਉਹਨਾਂ ਨੇ ਸਟਿੱਕਰ ਲੈ ਕੇ ਪੈਸੇ ਦੇਤੇ। ਘਰ ਦੇ ਪਹਿਲਾਂ ਹੀ ਵਿਚਾਰੇ ਕਰਜ਼ੇ ਲੈ ਲੈ ਕੇ ਪੈਸੇ ਦਿੰਦੇ ਆ ਤੇ ਉਹ ਏਜੰਟ ਅੱਗੋਂ ਅੱਗੋਂ ਕਰਦੇ ਕਰਦੇ, ਜਿਹੜੇ Surat ਦੇ ਏਜੰਟ ਨੇ ਬਣਾਇਆ ਉਹ 15,000 ਰੁਪਇਆ ਲੈ ਰਿਹਾ ਸੀ ਇੱਕ ਸਟਿੱਕਰ ਦਾ, ਜਿਹੜਾ ਦਿੱਲੀ ਬੈਠਾ ਸੀ ਉਹ ਲੱਖ 1.5 ਲੱਖ ਰੁਪਇਆ ਲੈ ਰਿਹਾ ਸੀ। Punjab, Haryana, Himachal, Rajasthan ਦੇ ਏਜੰਟਸ ਨੇ ਅੱਗੋਂ 10-10, 15-15 ਲੱਖ ਰੁਪਇਆ ਕਲਾਇੰਟਾਂ ਤੋਂ ਚੰਗਾ ਹੜੱਪਿਆ। ਠੱਗੀ ਇਹ ਹੁੰਦੀ ਆ, ਇਹਨਾਂ ਤੋਂ ਬਚ ਕੇ ਰਹੋ। ਘੱਟ ਸਮੇਂ ਦੇ ਲਾਲਚ ਵਿੱਚ ਆ ਕੇ, ਘੱਟ ਪੈਸੇ ਦੇ ਲਾਲਚ ਵਿੱਚ ਆ ਕੇ ਆਪਣਾ ਫਿਊਚਰ ਨਾ ਖਰਾਬ ਕਰੋ, ਆਪਣਾ ਪਾਸਪੋਰਟ ਨਾ ਖਰਾਬ ਕਰੋ। 8 ਸਾਲਾਂ ਦੇ ਵਿੱਚ ਤਕਰੀਬਨ ਉਹ 3000 ਪਾਸਪੋਰਟ ਤੇ ਵੀਜ਼ਾ ਦੇ ਚੁੱਕਿਆ ਸੀ ਆਪਣੇ ਕੋਲੋਂ। ਤਕਰੀਬਨ 1 ਸਾਲ ਦੇ ਵਿੱਚ ਵਿੱਚ ਹੀ ਉਹ 200 ਤੋਂ 300 ਬੰਦਿਆਂ ਨੂੰ ਆਪਣਾ ਟਾਰਗੇਟ ਕਰ ਚੁੱਕਿਆ ਸੀ। ਘੱਟੋ ਘੱਟ ਨਹੀਂ ਉਹ ਕਰੋੜਾਂ ਰੁਪਇਆ ਲੋਕਾਂ ਤੋਂ, ਖਰਬਾਂ ਰੁਪਈਆ ਕਮਾ ਚੁੱਕੇ ਸੀ। ਇਹ ਸਾਰਾ ਇੱਕ ਨੈਕਸਸ ਚੱਲਦਾ ਸੀ, ਜਿਹੜਾ ਕਿ Surat ਪੁਲਿਸ ਨੇ ਰਲ ਕੇ ਆਪਣੀ CBI ਦੇ ਨਾਲ ਰਲ ਕੇ ਉਹ ਚੀਜ਼ ਨੂੰ ਪਰਦਾਫਾਸ਼ ਕੀਤਾ। ਜਦੋਂ ਕੋਈ ਅੱਗ ਲੱਗਦੀ ਹੈ, ਧੂੰਆਂ ਚੁਬਾਰੇ ਚੜ੍ਹਦਾ ਤੇ ਉਹ ਇਸੇ ਲਈ ਚੜ੍ਹਦਾ। ਜਦੋਂ ਧੂੰਆਂ ਦੇਖਦੇ ਹੋ ਤਾਂ ਸੋਚਿਆ ਕਰੋ। ਕਈ ਬੰਦੇ ਚੁੱਪ ਕਰਕੇ ਬਹਿ ਜਾਂਦੇ ਵੀ ਸਾਡੇ ਨਾਲ ਸਕੈਮ ਹੋਇਆ, ਸਾਨੂੰ ਦੂਜਿਆਂ ਨਾਲ ਕੀ, ਸਾਡੇ ਪੈਸੇ ਨਿਕਲ ਆਏ, ਦੂਜੇ ਨਾਲ ਕੀ, ਜਾਂ ਕੋਈ ਗੱਲ ਨਹੀਂ, ਸਾਡਾ ਤਾਂ 2 ਲੱਖ ਦਾ ਹੋਇਆ, ਕੋਈ ਗੱਲ ਨਹੀਂ ਜੀ, ਆਪਾਂ ਕੁਝ ਹੋਰ ਦੇਖ ਲਾਂਗੇ। ਪਰ ਉਹ ਤੁਹਾਨੂੰ ਨਹੀਂ ਪਤਾ ਉਹ ਨੈਕਸਸ ਕਿੱਡਾ ਵੱਡਾ, ਤੁਹਾਡੇ ਇੱਕ ਨਿੱਕੇ ਜਿਹੇ ਐਫਰਟਸ ਨਾਲ ਕਿੰਨਾ ਕੁਝ ਬਚ ਸਕਦਾ। ਇਸ ਲਾਈਨ ਨੂੰ ਜਿਹੜਾ ਬਦਨਾਮ ਕੀਤਾ ਜਾਂਦਾ ਉਹ ਵੀ ਬਚ ਸਕਦਾ ਤੇ ਤੁਹਾਡਾ ਫਿਊਚਰ ਵੀ ਬਚ ਸਕਦਾ। ਤਾਂ ਹੀ ਕਹਿੰਦੇ ਆ, ਜਦੋਂ ਤੁਸੀਂ ਕੋਈ ਕੰਮ ਅਪਲਾਈ ਕਰਨਾ, ਪਹਿਲਾਂ ਉਹ ਜਿਹੜਾ ਏਜੰਟ ਜਾਂ ਕੰਸਲਟੈਂਟ ਨੂੰ ਤੁਸੀਂ ਚੂਜ਼ ਕਰਦੇ ਹੋ, ਉਹਨਾਂ ਦੇ ਕੰਮ ਦੇਖਿਆ ਕਰੋ, ਉਹ ਕਿੰਨੇ ਪੁਰਾਣੇ ਬੈਠੇ ਆ ਉਹ ਦੇਖਿਆ ਕਰੋ, ਉਹਨਾਂ ਨੇ ਲਾਇਸੈਂਸ ਲਿਆ ਹੋਇਆ ਕਿ ਨਹੀਂ ਲਿਆ ਹੋਇਆ। ਹੋਰ 2 ਮਹੀਨੇ ਦੇ ਆਫਿਸ ਖੋਲ ਕੇ ਅੱਗੇ ਕੁੜੀਆਂ ਬਿਠਾ ਕੇ ਤੁਹਾਨੂੰ ਲੁੱਟ ਲੈਣ, ਉਹ ਫਾਇਦਾ ਕੀ? ਆਪਾਂ ਕਹਿੰਦੇ ਜੀ ਏਜੰਟ ਲਾਈਨ ਬਦਨਾਮ ਹੈ। ਬਦਨਾਮ ਕਿਹਨੇ ਕੀਤਾ ਹੋਇਆ? ਘਟੀਆ ਲੋਕਾਂ ਨੇ ਕੀਤਾ ਹੋਇਆ, ਤੇ ਜਿਹੜੇ ਉਸ ਲਾਲਚ ਵਿੱਚ ਆ ਕੇ, ਘੱਟ ਪੈਸੇ ਤੇ ਘੱਟ ਟਾਈਮ ਦੇ ਲਾਲਚ ਵਿੱਚ ਆ ਕੇ ਫਸ ਜਾਂਦੇ ਆ। ਸੋ ਤੁਸੀਂ ਆਪ ਵੀ ਅਵੇਅਰ ਹੋਵੋ, ਦੂਜਿਆਂ ਨੂੰ ਵੀ ਕਰੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਨੈਕਸਸ ਨੂੰ ਆਪਾਂ ਕਾਬੂ ਕਰੀਏ, ਇਸ ਲਾਈਨ ਨੂੰ ਜਿੰਨਾ ਸਾਫ਼ ਕਰ ਸਕੀਏ। ਘੱਟੋ ਘੱਟ ਤੁਹਾਡਾ ਕੋਈ ਪੇਪਰ ਆਵੇ, ਤੁਸੀਂ ਅੰਬੈਸੀ ਖੁਦ ਜਾਓ, ਬਾਇਓਮੈਟ੍ਰਿਕ ਕਰਾਓ ਜਾਂ ਜਿਹੜਾ ਪ੍ਰੋਸੈਸ ਆ ਉਹਨੂੰ ਫੋਲੋ ਕਰਕੇ ਆਪਣਾ ਵੀਜ਼ਾ ਲਓ। ਜੇ ਤੁਸੀਂ ਅਪਲਾਈ ਕੀਤਾ, ਰਿਫਿਊਜ਼ਲ ਵੀ ਸਿਰ ਮੱਥੇ ਲਿਆ ਕਰੋ, ਵੀਜ਼ਾ ਵੀ ਸਿਰ ਮੱਥੇ ਲਿਆ ਕਰੋ, ਪਰ ਫੇਕ ਡਾਕੂਮੈਂਟ ਤੋਂ ਤੇ ਫੇਕ ਕੰਮ ਤੋਂ ਬਚਿਆ ਕਰੋ। ਤੁਹਾਡਾ ਫਿਊਚਰ ਤੁਹਾਡੇ ਹੱਥ ਆ, ਤੁਹਾਡੇ ਮਾਪਿਓ ਦਾ ਪੈਸਾ ਵੀ ਤੁਹਾਡੇ ਹੱਥ ਆ। ਤੁਸੀਂ ਅੱਜ ਦੇ ਟਾਈਮ ਦੇ ਵਿੱਚ ਸੋਸ਼ਲ ਮੀਡੀਆ ਦਾ ਇੰਨਾ ਕੁ ਸਟਰੋਂਗ ਹੈਂਡਲ ਹੈਗਾ ਕਿ ਤੁਸੀਂ ਉਹਦੇ ਵਿੱਚ ਦੇਖ ਸਕਦੇ ਹੋ, ਪਰਖ ਸਕਦੇ ਹੋ ਕਿ ਕੀ ਕੰਮ ਹੋ ਰਿਹਾ, ਇਹ ਹੋ ਵੀ ਰਿਹਾ ਜਾਂ ਨਹੀਂ ਹੋ ਰਿਹਾ। ਕੈਨੇਡਾ ਦੇ ਨਾਂ ਤੇ ਕਈ ਭੋਲੇ ਭਾਲੇ ਲੋਕ, ਇੱਕ ਮੇਰੇ ਕੋਲ ਰਾਏਕੋਟ ਤੋਂ ਏਜੰਟ ਆਇਆ, ਉਹਦੇ ਕਈ ਕਲਾਇੰਟ ਗੁਜਰਾਤ ਵਿੱਚ ਬਿਠਾ ਕੇ, ਗੁਜਰਾਤ ਤੋਂ ਉਹਨਾਂ ਨੂੰ ਕਹਿੰਦਾ ਜੀ ਤੁਹਾਡੀ ਫਲਾਈਟ ਕਰਾਉਂਦੇ ਆ, ਕਿਸੇ ਡੋਮੈਸਟਿਕ ਏਅਰਪੋਰਟ ਦੇ ਅੰਦਰ ਜਾ ਕੇ ਵਾਸ਼ਰੂਮ ਦੇ ਵਿੱਚ ਉਹਨਾਂ ਨੂੰ ਬੰਦ ਕਰਕੇ ਕੁੱਟੀ ਗਏ। ਤੇ ਜਦੋਂ ਤੱਕ ਉਹਨਾਂ ਨੇ ਕਹਿਤਾ ਜੀ ਅਸੀਂ ਪਹੁੰਚ ਨਹੀਂ ਗਏ ਆਪਣੇ ਘਰੇ, ਉਹਨਾਂ ਕੁੱਟ-ਕੁੱਟ ਕੇ ਕਿਹਾ, ਤੇ ਜਦੋਂ ਉਹਨਾਂ ਨੂੰ ਫੋਨ ਕੀਤਾ ਜੀ ਅਸੀਂ ਪਹੁੰਚ ਗਏ, ਘਰਦਿਆਂ ਨੇ ਪੈਸੇ ਦੇਤੇ, ਫਿਰ ਤੀਜੇ ਦਿਨ ਛੱਡਿਆ। ਉਹ ਏਜੰਟ ਵੀ ਵਿੱਚ ਇਨਵੋਲਵ ਹੋ ਗਿਆ, ਉਹ ਵੀ ਉਹਨਾਂ ਦੀ ਗੱਲਾਂ 'ਚ ਆ ਗਿਆ। ਕਈ ਛੋਟੇ ਏਜੰਟ ਵੀ ਉਹਨਾਂ ਦੀ ਗੱਲਾਂ 'ਚ ਆ ਜਾਂਦੇ ਆ। ਉਹਨੂੰ ਆਪ ਉਹ ਆਪਣੇ ਰਿਸ਼ਤੇਦਾਰ, ਆਪਣੇ ਨੋਨ ਵਾਲੇ ਬੰਦੇ ਉਹਨਾਂ ਕੋਲ ਫਸਾ ਦਿੰਦੇ ਆ ਥੋੜੇ ਜਿਹੇ ਪੈਸਿਆਂ ਦੇ ਲਾਲਚ ਵਿੱਚ। ਉਹ ਵੀ ਇਹ ਚੀਜ਼ ਨੂੰ ਸਮਝਣ, ਤੁਸੀਂ ਆਪਣੇ ਚੰਦ ਰੁਪਈਆਂ ਪਿੱਛੇ ਕਿਸੇ ਦਾ ਫਿਊਚਰ ਨਾ ਖਰਾਬ ਕਰੋ। ਐਟ the and ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਆਪਣਾ ਫਿਊਚਰ ਤੇ ਆਪਣਾ ਕੰਸਲਟੈਂਟ ਪੂਰਾ ਦੇਖ ਕੇ, ਪਰਖ ਕੇ ਫਿਰ ਅਪਲਾਈ ਕਰੋ ਤੇ ਸਬਰ ਸੰਤੋਖ ਜ਼ਰੂਰ ਰੱਖੋ, ਕਿਉਂਕਿ ਜਦੋਂ ਤੁਸੀਂ ਸਬਰ ਰੱਖੋਗੇ ਤੇ ਪ੍ਰਮਾਤਮਾ ਵੀ ਉਹਦੀ ਮਦਦ ਕਰਦਾ ਜਿਹੜਾ ਖੁਦ ਆਪਣੀ ਮਦਦ ਕਰਦਾ। ਦੇਖੋ, ਪਰਖੋ, ਫਿਰ ਅਪਲਾਈ ਕਰੋ। ਸਤਿ ਸ਼੍ਰੀ ਅਕਾਲ।